ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਦੋਸਤੋ, ਤੁਸੀਂ ਜਾਣਦੇ ਹੋ ਕਿ ਇਨੀ ਦਿਨੀ ਇਕੱਲੇ punjab ਦੇ ਵਿੱਚ ਨਹੀਂ ਬਲਕਿ ਦੇਸ਼ ਭਰ ਦੀ ਆਪਾਂ ਗੱਲ ਕਰੀਏ, ਜਾਣੀ ਕਿ ਪੂਰੇ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਲਗਾਤਾਰ corona ਮਾਮਲਿਆਂ ਦੇ ਵਿੱਚ ਇਜ਼ਾਫਾ ਹੋਣ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਜਿੱਥੇ ਸਰਕਾਰਾਂ ਵੱਲੋਂ, ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰਕੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾ ਰਹੇ ਨੇ ਕਿ ਕੀ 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 ਇਹਤਿਆਤ ਵਰਤਣੇ ਚਾਹੀਦੇ ਨੇ, ਉੱਥੇ ਹੀ ਸਰਕਾਰਾਂ ਅਤੇ ਸਿਹਤ ਵਿਭਾਗ ਲਗਾਤਾਰ ਇਹ ਵੀ ਦਮਗੱਚੇ ਮਾਰਦੇ ਦ- ਵਿਖਾਈ ਦੇ ਰਹੇ ਨੇ ਕਿ ਜੇਕਰ corona ਦੇ ਮਾਮਲਿਆਂ ਦੇ ਵਿੱਚ ਇਜ਼ਾਫਾ ਹੁੰਦਾ ਹੈ ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਪ੍ਰਬੰਧ ਆ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਮੁਕੰਮਲ ਕਰ ਲਏ ਗਏ ਨੇ, ਸਰਕਾਰਾਂ ਤਿਆਰ ਨੇ ਇਸ ਮਹਾਮਾਰੀ ਦੇ ਨਾਲ ਲੜਨ ਦੇ ਲਈ। ਪਰੰਤੂ ਦੂਜੇ ਪਾਸੇ ਇੱਕ ਤਸਵੀਰ ਅਸੀਂ ਤੁਹਾਨੂੰ ਹੁਸ਼ਿਆਰਪੁਰ ਦੇ civil ਹਸਪਤਾਲ ਦੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅਕਸਰ ਵਿਵਾਦਾਂ ਦੇ ਵਿੱਚ ਹੁਸ਼ਿਆਰਪੁਰ ਦਾ ਸਰਕਾਰੀ ਹਸਪਤਾਲ ਰਹਿੰਦਾ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੀਆਂ ਸਾਂਝੀਆਂ ਕਰਨ ਜਾ ਰਹੇ ਹਾਂ। ਤਾਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਇੱਕ ਵੇਖ ਸਕਦੇ ਹੋ ਕਿ ਇੱਕ ਹਜ਼ਾਰ ਐਲਪੀਐਮ oxygen ਪਲਾਂਟ ਹੈ ਜਿਹੜਾ, ਇੱਕ ਹਜ਼ਾਰ ਐਲਪੀਐਮ ਦਾ oxygen ਪਲਾਂਟ ਹੈ ਜਿਹੜਾ ਇਹ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਵਿੱਚ ਇਹ ਸੰਬੰਧਿਤ ਸਰਕਾਰ ਵੱਲੋਂ, ਸੂਬਾ ਸਰਕਾਰ ਵੱਲੋਂ ਜਿਹੜਾ ਸਥਾਪਿਤ ਕੀਤਾ ਗਿਆ ਸੀ। ਤਾਂ ਮੈਨੂੰ ਲੱਗਦਾ ਕਿ ਜਿਸ ਹਿਸਾਬ ਦਾ ਇਹ ਪ੍ਰੋਜੈਕਟ ਹੈ, ਇਸ ਦੀ ਲਾਗਤ ਜ਼ਰੂਰ ਲੱਖਾਂ ਦੇ ਵਿੱਚ ਨਹੀਂ ਬਲਕਿ ਕਰੋੜਾਂ ਦੇ ਵਿੱਚ ਇਸ ਦੀ ਲਾਗਤ ਹੈ ਜਿਹੜੀ ਉਹ ਰਹੀ ਹੋਵੇਗੀ। ਤਾਂ ਬਕਾਇਦਾ ਇਸ ਦਾ ਨੀਂਹ ਪੱਥਰ ਹੈ ਜਿਹੜਾ ਤੁਸੀਂ ਇਹ ਵੇਖ ਵੀ ਸਕਦੇ ਹੋ ਕਿ ਇਹ ਇੱਕ ਹਜ਼ਾਰ L P M oxygen plant civil hospital Hoshiarpur inaugurated by Shri Sundar Sham Arora, Honourable Industries and Commerce Minister Punjab. ਉੱਨੀ ਜੁਲਾਈ ਦੋ ਹਜ਼ਾਰ ਇੱਕੀ ਨੂੰ ਇਸ ਦਾ ਉਦਘਾਟਨ ਕੀਤਾ ਗਿਆ ਸੀ ਇਸ ਪਲਾਂਟ ਦਾ, ਕਿਉਂਕਿ ਅ, ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਦਾ ਪਲਾ- ਅ, ਉਦਘਾਟਨ ਹੁੰਦਾ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ corona ਉਸ ਵਕਤ ਸਿਖਰਾਂ ਤੇ ਸੀ, ਲੱਖਾਂ ਹੀ ਮੌਤਾਂ ਜਿਹੜੀਆਂ corona ਦੇ ਨਾਲ ਉਸ ਵਕਤ ਹੋਈਆਂ ਸਨ। ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਇਸ ਦਾ ਉਦਘਾਟਨ ਹੁੰਦਾ ਤਾਂ ਉਸ ਵਕਤ ਵੀ corona corona ਮਹਾਮਾਰੀ ਦੇ ਜਿਹੜੇ ਉਹ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਸੀਗੇ। ਤਾਂ ਉਸ ਵਕਤ ਜਿਹੜੇ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸੀ ਆਈਏਐਸ ਮੈਡਮ ਅਪਨੀਤ ਰਿਆਤ, ਏਡੀਸੀ ਮਿਸਟਰ ਵਿਸ਼ੇਸ਼ ਸਾਰੰਗਵਾਲ, ਤਾਂ ਉਹ ਉਹ ਵੀ ਜਿਹੜੇ ਡਾਕਟਰ ਰਣਜੀਤ ਸਿੰਘ civil ਸਰਜਨ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਇਨੌਗਰੇਸ਼ਨ ਹੁੰਦਾ, ਇਸ ਦਾ ਉਦਘਾਟਨ ਹੁੰਦਾ। ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਇਹ ਪ੍ਰੋਜੈਕਟ ਹੈ ਜਿਹੜਾ, ਇਹ oxygen ਪਲਾਂਟ ਹੈ, ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਸਾਲ ਦੋ ਹਜ਼ਾਰ ਤੇਈ ਤੋਂ, ਭਾਵ ਕਿ ਪਿਛਲੇ ਤਕਰੀਬਨ ਦੋ ਸਾਲਾਂ ਤੋਂ ਲਗਭਗ ਇਹ oxygen ਪਲਾਂਟ ਹੈ ਜਿਹੜਾ ਉਹ ਬੰਦ ਹੋਇਆ। ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਥੋੜੀਆਂ ਇਹ ਜ਼ੂਮ ਕਰਕੇ ਦਿਖਾ ਦੇਣ। ਇਹ ਦੇਖੋ, ਜਿਹੜਾ oxygen ਪਲਾਂਟ ਦਾ ਜਿਹੜਾ ਮੁੱਖ ਪਾਈਪ ਆ, oxygen ਪਲਾਂਟ ਦਾ ਜਿਹੜਾ ਮੁੱਖ ਪਾਈਪ ਆ, ਜਿੱਥੋਂ oxygen ਜਿਹੜੀ ਗੈਸ ਆ ਉਹ ਪਾਸ ਹੋਣੀ ਹੈ, ਕਿਉਂਕਿ ਇਹ ਨਾਲ ਹੀ ਇੱਕ ਇਹ ਕੋਵਿਡ ਵਾਰਡ ਹੈ, ਇਹ ਜਿਹੜਾ ਇੱਥੇ ਬਣਾਇਆ ਗਿਆ ਸੀ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਪ੍ਰਬੰਧਕਾਂ ਵੱਲੋਂ। oxygen ਟੈਂਕ ਤੁਸੀਂ ਵੇਖ ਵੀ ਸਕਦੇ ਹੋ, P M CARES Prime Minister Citizen Assistance and Relief in Emergency Situation Fund. ਇਹ ਸ਼ਾਇਦ ਹੋ ਸਕਦਾ ਕਿ ਸੈਂਟਰ ਸਰਕਾਰ ਦੇ ਫੰਡ ਦੇ ਵਿੱਚੋਂ ਬਣਿਆ ਹੋਵੇ। ਕੈਮਰਾ ਪਰਸਨ ਨੂੰ ਕਹਾਂਗਾ ਕਿ ਮਨਵੀਰ ਜੀ, ਪਾਈਪ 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 ਦਿਖਾ ਦਿਓ, ਜਿੱਥੋਂ ਇਹ ਪੈਪ ਪੈਪ ਰਾਹੀਂ ਜਿਹੜੀ oxygen ਹੈ ਉਹ ਆਉਣੀ ਹੁੰਦੀ ਹੈ। ਥੋੜਾ ਜ਼ੂਮ ਹੁਣ ਘਟਾ ਦਿਓ। ਤਾਂ ਉਸ ਤੋਂ ਬਾਅਦ ਇਹ ਪਾਈਪ ਆ ਜਿਹੜੀ ਇਹ ਇੱਥੋਂ ਤੇ ਇਸ ਮਾਰਗ ਰਾਹੀਂ ਕਿਸੇ ਹਿਸਾਬ ਦੇ ਨਾਲ ਕੱਢੀ ਹੋਵੇਗੀ, ਤਾਂ ਪਾਈਪ ਉੱਥੇ ਜਾ ਕੇ ਜੁੜਦੀ ਹੈ। ਤਾਂ ਉਸ ਤੋਂ ਬਾਅਦ ਤਸਵੀਰਾਂ ਉਧਰ ਵੀ ਦਿਖਾ ਦਿਓ ਜ਼ੂਮ ਕਰਕੇ ਕਿ ਹੁਣ ਇਹ ਪਾਈਪ ਚੋਰੀ ਹੋਣ ਤੋਂ ਬਾਅਦ ਚੋਰੀ ਹੋਣ ਤੋਂ ਬਾਅਦ ਪਾਈਪਾਂ ਜਿਹੜੀਆਂ ਇਹ ਜਿਹੜੀਆਂ ਇਹ ਚੋਰੀ ਹੋਣ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਕਿਸੇ ਵੱਲੋਂ ਵੀ ਇਸ ਦੀ ਸਾਰ ਹੈ ਜਿਹੜੀ ਉਹ ਇਹ ਨਹੀਂ ਲਈ ਗਈ ਹੈ। ਸੋ ਤਸਵੀਰਾਂ ਥੋੜ੍ਹੀਆਂ ਜ਼ੂਮ ਕਰਕੇ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦੇਣ। ਉਹ ਸਾਈਡ ਤੇ ਬਿਲਕੁਲ ਪਾਈਪ ਹੈ ਜਿੱਥੇ ਉਹ oxygen ਤੇ oxygen ਗੈਸ ਆ ਜਿਹੜੀ ਉਹ ਪਾਸ ਕੀਤੀ ਜਾਂਦੀ ਹੈ, ਤੇ ਜਿਹੜੇ ਕਲੰਪ ਲੱਗੇ ਹੋਏ ਨੇ ਜਿਨ੍ਹਾਂ ਰਸਤਿਆਂ ਰਾਹੀਂ oxygen ਗੈਸ ਨੂੰ ਜਿਹੜਾ ਭੇਜਿਆ ਜਾਂਦਾ ਸੀ, ਉਹ ਪਾਈਪ ਵੀ ਜਿਹੜੀ ਉਹ ਚੋਰਾਂ ਵੱਲੋਂ, ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਚੋਰਾਂ ਵੱਲੋਂ ਇਹ ਤੋੜੀ ਗਈ ਹੈ। ਤਾਂ ਉਸ ਤੋਂ ਬਾਅਦ ਕਿੰਨੀ ਕੁ ਉਗਸੁਗ ਇਹ ਹੁਸ਼ਿਆਰਪੁਰ ਸਿਵਲ ਪ੍ਰਸ਼ਾਸਨ, ਸਿਵਲ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਇਸ ਦੀ ਲਈ ਗਈ ਹੈ, ਫਿਲਹਾਲ ਇਸ ਬਾਬਤ ਐਸਐਮਓ ਜਿਹੜੇ ਡਾਕਟਰ ਸਵਾਤੀ ਨੇ ਉਹ ਦੱਸ ਸਕਦੇ ਨੇ। ਪਰੰਤੂ ਇਹ ਤਸਵੀਰਾਂ ਕਿਤੇ ਨਾ ਕਿਤੇ ਜ਼ਰੂਰ ਹੈਰਾਨ ਕਰਨ ਵਾਲੀਆਂ ਨੇ। ਲੱਖਾਂ ਕਰੋੜਾਂ ਦੀ ਲਾਗਤ ਦੇ ਨਾਲ ਸ਼ਾਇਦ ਇਹ ਪ੍ਰੋਜੈਕਟ ਲੱਗਿਆ ਹੋਵੇਗਾ, ਜਿਸ ਦਾ ਉਦਘਾਟਨ ਹੈ ਇਹ ਸੁੰਦਰ ਸ਼ਾਮ ਅਰੋੜਾ ਵੱਲੋਂ ਕੀਤਾ ਗਿਆ ਸੀ। ਤਾਂ ਉਸ ਉਦਘਾਟਨ ਤੋਂ ਹੀ ਮੈਂ ਜਿਹੜਾ ਅੰਦਾਜ਼ਾ ਲਗਾਇਆ ਸੀ ਕਿ ਹੋ ਸਕਦਾ ਕਿ ਇਹ ਸੂਬਾ ਸਰਕਾਰ ਦਾ ਪ੍ਰੋਜੈਕਟ ਹੋਵੇ। ਪਰੰਤੂ ਦੂਜੇ ਪਾਸੇ ਆਪਾਂ oxygen ਪਲਾਂਟ ਦੀ ਗੱਲ ਕਰੀਏ, ਜਿੱਥੇ oxygen ਪਲਾਂਟ ਅੰਦਰ ਲੱਗਿਆ ਹੋਇਆ, ਤਾਂ ਉੱਥੇ ਪੀਐਮ ਕੇਅਰਸ ਫੰਡ ਦਾ ਜਿਹੜਾ ਹਵਾਲਾ ਦਿੱਤਾ ਗਿਆ। ਸਵਾਲ ਇਹ ਹੈ ਕਿ ਇਹ ਜੋ ਚੋਰੀ ਦੀ ਇਹ ਘਟਨਾ ਵਾਪਰੀ ਹੈ, ਕਿ ਇਸ ਬਾਬਤ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਇਸ ਦੀ ਸ਼ਿਕਾਇਤ ਹੈ ਜਿਹੜੀ ਉਹ ਦਿੱਤੀ ਗਈ ਹੈ ਪੁ- ਪੁਲਿਸ ਪ੍ਰਸ਼ਾਸਨ ਨੂੰ ਜਾਂ ਨਹੀਂ। ਦੂਜੇ ਪਾਸੇ ਹਰੋਨ ਹੋਰ ਵੀ ਇੱਕ ਹੈਰਾਨ ਕਰਦੀ ਤਸਵੀਰ ਇਹ ਹੈ ਕਿ ਹੁਸ਼ਿਆਰਪੁਰ ਸਿਵਲ ਹਸਪਤਾਲ ਦੀ ਐਂਟਰੈਂਸ ਤੇ ਲੱਗਿਆ oxygen ਪਲਾਂਟ, ਉਹ ਵੀ ਕਹਿੰਦੇ ਉਸ ਦਾ ਲਾਇਸੈਂਸ ਹੈ ਜਿਹੜਾ ਰੀਨਿਊ ਹੋਣ ਵਾਲਾ ਹੈ। ਸੋ ਕੁੱਲ ਮਿਲਾ ਕੇ ਫਿਲਹਾਲ ਦੀ ਘੜੀ ਇਹ ਜਿਹੜੇ ਜਿਹੜੇ ਦੋਵੇਂ oxygen ਪਲਾਂਟ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਪਏ ਹੋਏ ਨੇ। ਸੋ ਕਿਤੇ ਨਾ ਕਿਤੇ ਇਹ ਹੈਰਾਨ ਕਰਨ ਵਾਲੀ ਤਸਵੀਰ ਵੀ ਹੈ, ਕਿਤੇ ਨਾ ਕਿਤੇ ਇਹ ਚਿੰਤਾ ਵਾਲਾ ਵਿਸ਼ਾ ਵੀ ਹੈ, ਕਿਉਂਕਿ ਇੱਕ ਪਾਸੇ ਸਰਕਾਰਾਂ ਤੇ ਲਗਾਤਾਰ ਇਹ ਸਿਹਤ ਸਿਹਤ ਮਹਿਕਮੇ ਇਹ ਦਮਗੱਜੇ ਮਾਰ ਰਹੇ ਨੇ ਕਿ corona ਮਹਾਮਾਰੀ ਦੇ ਨਾਲ ਲੜਨ ਦੇ ਲਈ ਉਹ ਪੂਰੀ ਤਰ੍ਹਾਂ ਦੇ ਨਾਲ ਸੁਚੇਤ ਨੇ, ਉਹਨਾਂ ਦੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ। ਪਰੰਤੂ ਹੁਸ਼ਿਆਰਪੁਰ ਸਿਵਲ ਹਸਪਤਾਲ ਦੀ ਆਪਾਂ ਗੱਲ ਕਰੀਏ ਤਾਂ ਹੁਸ਼ਿਆਰਪੁਰ ਸਿਵਲ ਹਸਪਤਾਲ ਦੀਆਂ ਤਿਆਰੀਆਂ ਕਿੰਨੀਆਂ ਕੁ ਨੇ, ਤੇ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਾਂ ਹੁਣ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਜਿਹੜੇ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਐਸਐਮਓ ਨੇ, ਯਾਨੀ ਕਿ ਸੀਨੀਅਰ ਮੈਡੀਕਲ ਅਫਸਰ ਡਾਕਟਰ ਸ਼ਿਵਾਤੀ ਦੇ ਨਾਲ ਗੱਲਬਾਤ ਕਰਨ ਦੀ। ਫੋਨ ਤੇ ਉਹਨਾਂ ਦੇ ਨਾਲ ਸੰਪਰਕ ਕਰਦੇ ਹਾਂ, ਜੇਕਰ ਉਹ ਫੋਨ ਚੱਕਦੇ ਨੇ ਤਾਂ ਕੀ ਗ- ਕੀ ਗੱਲਬਾਤ ਹੁੰਦੀ ਹੈ ਉਹ ਵੀ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਹਾਂ। ਤਾਂ ਅਸੀਂ ਜਿਹੜੇ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਸਵਾਤੀ ਨੇ, ਉਹਨਾਂ ਨਾਲ ਵੀ ਫੋਨ ਤੇ ਆਪਾਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਪਲਾਂਟ ਜਿਹੜਾ ਦੱਸਿਆ ਜਾ ਰਿਹਾ ਹੈ, ਜੋ ਸਾਡੇ ਸੋਰਸ ਨੇ, ਸਾਲ ਦੋ ਹਜ਼ਾਰ ਤੇਈ ਤੋਂ ਬੰਦ ਹੈ। ਤੇ ਡਾਕਟਰ ਸਵਾਤੀ ਜਿਹੜੇ civil hospital ਦੇ ਐਸਐਮਓ ਨੇ, ਉਹਨਾਂ ਨਾਲ ਅ, ਗੱਲਬਾਤ ਕਰਦੇ ਹਾਂ, ਜੇਕਰ ਉਹ ਫੋਨ ਚੱਕਦੇ ਨੇ, ਕੀ ਕੁਝ ਉਹਨਾਂ ਦਾ ਕਹਿਣਾ।
ਹੈਲੋ।
ਇਹ ਹਾਂਜੀ, good evening ma'am.
Good evening.
ਹਾਂਜੀ, ਅ, ਚੇਤਨ ਕਸ਼ਯਪ ਗੱਲ ਕਰ ਰਿਹਾ ਸੀਗਾ ਜੀ hoshiarpur news ਚੈਨਲ ਤੋਂ।
ਹਾਂਜੀ ਹਾਂਜੀ।
ਮੈਮ, ਇੱਕ ਮੈਂ ਇਨਫੋਰਮੇਸ਼ਨ ਲੈਣੀ ਸੀ, ਜਿਹੜਾ ਕਿ civil ਸਰਜਨ ਜਿਹੜੀ ਰਿਹਾਇਸ਼ ਆ ਸਰਕਾਰੀ,
ਹਾਂ ਹਾਂ।
ਉਹਨਾਂ ਦੇ ਆਪੋਜ਼ਿਟ ਇੱਕ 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 ਹਜ਼ਾਰ ਐਲਪੀਐਮ oxygen ਪਲਾਂਟ ਲੱਗਿਆ ਹੋਇਆ ਜਿਹੜਾ ਜੀ।
ਹਾਂ ਹਾਂ।
ਇਹ ਪਤਾ ਲੱਗਿਆ ਹੈਗਾ ਕਿ ਸਾਲ ਦੋ ਹਜ਼ਾਰ ਤੇਈ ਤੋਂ ਬੰਦ ਹੈ ਤੇ ਪੈਪਾ ਪੂਪਾ ਵੀ ਇਹਦੀਆਂ ਚੋਰੀ ਜਿਹੜੀਆਂ ਹੋ ਚੁੱਕੀਆਂ ਨੇ ਜੀ। ਇਹ ਹੈਗਾ ਤੁਹਾਡੇ ਧਿਆਨ ਚ ਮੈਟਰ?
ਦੋ ਹਜ਼ਾਰ ਤਿੰਨ ਨਹੀਂ, ਦੋ ਹਜ਼ਾਰ ਤਿੰਨ ਚ ਤੇ ਲੱਗਿਆ ਵੀ ਨਹੀਂ ਸੀ।
ਤੇਈ ਕਿਹਾ ਜੀ, ਤੇਈ, ਤਿੰਨ ਨਹੀਂ ਜੀ, ਦੋ ਹਜ਼ਾਰ ਤੇਈ ਕਿਹਾ ਜੀ ਮੈਂ।
ਹਾਂ, ਤੇਈ। ਹਾਂ ਹਾਂ, ਹੋਇਆ ਹੈ, ਉਹ ਪੂਰੀ ਹਾਇਰ ਅਥਾਰਟੀਜ਼ ਨੂੰ ਵੀ ਦਿੱਤਾ ਹੈ ਇਨਫੋਰਮੇਸ਼ਨ ਤੇ ਆਰਟੀਆਈਆਂ ਵੀ ਬਹੁਤ ਲੋਕਾਂ ਨੇ ਪਾਈਆਂ ਹੋਈਆਂ, ਉਹਦਾ ਵੀ ਜਵਾਬ ਦਿੱਤਾ ਹੋਇਆ।
ਇਹ ਜੀ ਰੀਜ਼ਨ ਮੈਡਮ ਕਿ ਅਜੇ ਤੱਕ ਇਹ ਕਿਉਂ ਨਹੀਂ ਚੱਲਿਆ, ਜਿਹਦਾ ਪੈਪਾ ਵੀ ਚੋਰੀ ਵਗੈਰਾ ਹੋਈਆਂ ਪਈਆਂ ਨੇ, ਤਾਂ ਤੁਹਾਡੇ ਵੱਲੋਂ ਫਿਰ ਕਿ- ਕਿਉਂਕਿ ਤੁਸੀਂ ਕੰਸਰਨ ਆਫੀਸਰ ਹੋ।
ਕਿਉਂਕਿ ਇਹਦੇ ਵਿੱਚ ਖਰਚਾ ਜਿਹੜਾ ਹੈਗਾ ਬਹੁਤ ਜ਼ਿਆਦਾ ਇਹਦੇ ਚਲਾਉਣ ਚ, ਔਰ patient ਇੰਨੇ ਹੈ ਨਹੀਂਗੇ।
ਜੀ।
ਠੀਕ ਹੈ, ਪੇਸ਼ੈਂਟਸ ਦਾ ਪਹਿਲਾਂ ਵੀ oxygen ਸਿਲੰਡਰਸ ਦੇ ਨਾਲ ਕੰਮ ਚੱਲਦਾ ਸੀਗਾ।
ਜੀ।
ਫਿਲਹਾਲ ਸਰਕਾਰ ਦਾ ਉੱਪਰੋਂ ਜਿਹੜੇ ਕੰਟਰੈਕਟ ਹੋ ਰਹੇ ਹੈਗੇ ਆ ਅਥਾਰਟੀਜ਼ ਦੇ ਨਾਲ ਕਿ ਇਹਦੀ ਕੀ ਏਐਮਸੀ ਹੁੰਦੀ ਹੈ ਕਿ ਕੀ ਹੁੰਦਾ ਉਹਦੇ ਚ ਉਹ ਲੱਗੇ ਹੋਏ ਕਿ ਕਾਫੀ ਇਕੱਲੇ ਹੁਸ਼ਿਆਰਪੁਰ ਦਾ ਹੀ ਨਹੀਂ, ਹੋਰ ਜਗ੍ਹਾ ਤੇ ਵੀ ਹੈਗੇ ਜਿੱਥੇ ਪਲਾਂਟ ਵਰਕਿੰਗ ਨਹੀਂ ਹੈਗੇ।
ਜੀ। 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 ਓਕੇ।
ਤੇ ਇਕੱਠੀ ਇਹਨਾਂ ਦੀ ਹੋਏ ਤਾਂ ਕਿ
ਤੇ ਜਿਹੜੀ ਇਹ ਚੋਰੀ ਜਿਹੜੀ ਚੋਰੀ ਵਗੈਰਾ ਹੋਈ ਹੈ, ਇਹ ਵੀ ਤੁਸੀਂ ਕੰਸਰਨ ਜਿਹੜੀ ਅਥਾਰਟੀ ਆ ਧਿਆਨ ਦੇ ਵਿੱਚ ਲਿਆਂਦਾ ਹੋਇਆ?
ਚੋਰੀ ਦਾ ਉਹ ਤੇ ਮੈਂ ਰਿਕਾਰਡ ਦੇਖ ਕੇ ਹੀ ਦੱਸ ਸਕਾਂਗੀ, ਕਿਉਂਕਿ ਕਈ ਵਾਰੀ ਮੈਂ ਹੁੰਦੀ ਨਹੀਂ ਹੁੰਦੀ, ਮੈਨੂੰ ਪਤਾ ਨਹੀਂ ਹੈਗਾ।
ਠੀਕ ਹੈ, ਤੇ ਪੁਲਿਸ ਕੰਪਲੇਂਟ ਵਗੈਰਾ ਚੋਰੀ ਦੀ ਕੀਤੀ ਹੋਈ ਹੈ ਜੀ ਫਿਰ ਇਹਦੀ ਜਿਹੜੀ ਇਹ ਪੈਪਾਂ ਵਗੈਰਾ ਚੋਰੀ ਹੋਈਆਂ ਨੇ?
ਇਹ ਮੈਨੂੰ ਯਾਦ ਨਹੀਂ ਹੈ, ਮੈਨੂੰ ਪਤਾ ਨਹੀਂ ਹੈਗਾ ਬੱਚੇ।
ਓਕੇ, ਤਾਂ ਇੱਕ ਮੈਮ ਲਾਸਟ ਲਾਸਟ ਕੁਐਸਚਨ ਇੱਕ ਇਹ ਸੀਗਾ ਕਿ ਇਹ ਜਿਹੜਾ ਇਹ civil hospital ਦੀ ਐਂਟਰੈਂਸ ਤੇ ਇੱਕ oxygen ਪਲਾਂਟ ਜਿਹੜਾ ਲੱਗਿਆ ਹੋਇਆ ਤੇ ਉਹ ਵੀ ਉਹ ਵਰਕ ਕਰ ਰਿਹਾ ਜੀ ਉਹ?
ਹਾਂ, ਉਹ ਮੈਂ ਉਹਦਾ ਵੀ ਲਾਇਸੈਂਸ ਰੀਨਿਊਅਲ ਦੀ ਫੀਸ ਵੀ ਜਮ੍ਹਾਂ ਹੋਈ ਹੋਈ ਹੈ।
ਜੀ।
ਠੀਕ ਹੈ, ਉਹਦਾ ਵੀ ਉੱਪਰਲੀ ਅਥਾਰਟੀਜ਼ ਹੀ।
ਮਤਲਬ ਕਿ ਹਾਲ ਦੀ ਘੜੀ ਦੋਵੇਂ ਦੋਵੇਂ ਹੀ ਬੰਦ ਨੇ, ਹੈ ਨਾ ਜੀ?
ਹਾਂ ਹਾਂ, ਉਹ ਹਾਂ, ਕਿਉਂਕਿ ਸਾਡੇ ਕੋਲ patient ਦਾ ਵੀ ਲੋਡ ਨਹੀਂ ਹੈਗਾ ਔਰ oxygen ਸਿਲੰਡਰਸ ਕਵਰ ਕਰਦੀ ਹੈ।
ਜੀ। ਜੀ।
ਉਹ ਉੱਪਰ ਅਥਾਰਟੀਜ਼ ਨੂੰ ਦੱਸਿਆ ਹੋਇਆ।
ਕਿਉਂਕਿ ਇਹ ਜਿਹਦਾ ਕੋਵਿਡ ਹੁਣ ਫੇਰ ਵੱਧ ਰਿਹਾ, ਸਰਕਾਰ ਕਹਿ ਰਹੀ ਹੈ ਤਿਆਰੀ ਆ, ਤੇ ਅਜਿਹੇ ਦੇ ਵਿੱਚ ਤਿਆਰੀਆਂ ਫਿਰ ਆਪਾਂ
ਹਾਂਜੀ, ਬਿਲਕੁਲ ਤਿਆਰੀ ਹੈ, ਬਿਲਕੁਲ ਤਿਆਰੀ ਹੈ। ਪਲਾਂਟ ਲੱਗਣ ਤੋਂ ਪਹਿਲਾਂ ਵੀ oxygen ਸਿਲੰਡਰਸ ਨਾਲ ਹੀ ਕੰਮ ਚੱਲਦਾ ਸੀ।
ਜੇਕਰ ਆਕਸੀ ਓ ਜੀ।
ਸਾਡਾ ਪੈਨਲ ਚੱਲਦਾ, ਜਿਹੜੀ oxygen ਪਾਈਪਲਾਈਨ ਚੱਲਦੀ ਹੈ, ਉਹ ਤੇ cylinder ਲੱਗ ਜਾਂਦੇ ਆ।
ਜੀ। ਜੀ ਜੀ।
ਠੀਕ ਹੈ, ਪਾਈਪਲਾਈਨ ਨਾਲ ਹੀ oxygen ਜਾਂਦੀ ਹੈ ਨਾ ਉਹਦੇ ਚ ਇਹ ਹੈਗਾ।
ਕਿਉਂਕਿ ਜਦੋਂ ਲਾਸਟ ਟਾਈਮ, ਮੈਂ ਤੁਹਾਨੂੰ ਇਹ ਸਵਾਲ ਤਾਂ ਪੁੱਛ ਰਿਹਾ ਜੀ, ਲਾਸਟ ਟਾਈਮ ਜਦੋਂ ਕੋਵਿਡ ਆਇਆ ਸੀਗਾ ਤਾਂ oxygen ਦੀ ਬਹੁਤ ਘਾਟ ਬ- ਦੇਸ਼ ਭਰ 'ਚ ਰਹੀ ਸੀ, ਇਕੱਲੇ ਹੁਸ਼ਿਆਰਪੁਰ 'ਚ ਨਹੀਂ ਹੈ ਨਾ ਜੀ?
ਹੂੰ ਹੂੰ ਹਾਂ, ਉਹ ਇਸੇ ਕਰਕੇ ਪਲਾਂਟ ਲੱਗੇ ਸੀ ਕਿ ਸਿਲੰਡਰਸ ਦੀ ਕਮੀ ਹੋਈ ਸੀ, ਹਨਾ।
ਜੀ। ਚਲੋ ਠੀਕ ਹੈ, thank you so much ma'am, thank you.
ਇਸੇ ਲਈ ਹਾਂ ਹਾਂ, Okay.
ਤੇ ਡਾਕਟਰ ਸਵਾਤੀ ਇਹ ਜਿਹੜੇ ਐਸਐਮਓ ਨੇ civil ਹਸਪਤਾਲ ਹੁਸ਼ਿਆਰਪੁਰ ਦੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਔਨ the record ਉਹਨਾਂ ਨੇ ਮੰਨਿਆ ਵੀ ਹੈ, ਇੱਕ ਤਾਂ ਜਿਹੜਾ ਇਹ ਪਲਾਂਟ ਲੱਗਿਆ ਹੋਇਆ ਹੈ ਮੈਨੂੰ ਲੱਗਦਾ ਕਾਫੀ ਮਹਿੰਗਾ ਵੀ ਹੈ, ਤਾਂ ਉਸ ਤੋਂ ਇਲਾਵਾ ਜਿਹੜਾ civil ਹਸਪਤਾਲ ਦੀ ਐਂਟਰੈਂਸ ਤੇ ਪਲਾਂਟ ਲੱਗਿਆ ਹੋਇਆ, ਤਾਂ ਫਿਲਹਾਲ ਦੀ ਘੜੀ ਦੋਵੇਂ ਪਲਾਂਟ ਇਹ ਬੰਦ ਨੇ। ਤੇ ਸਵਾਲ ਵੱਡਾ ਇਹ ਹੈ ਕਿ ਜੇਕਰ corona ਦੇ ਕੇਸਾਂ ਦੇ ਵਿੱਚ ਇਜ਼ਾਫਾ ਹੁੰਦਾ ਹੈ, ਖੁਦਾ ਨਾ ਖਾਸਤਾ ਜੇਕਰ corona ਦੇ ਕੇਸ ਵੱਧਦੇ ਨੇ, ਤਾਂ ਅਜਿਹੇ ਦੇ ਵਿੱਚ ਹਸਪਤਾਲ ਪ੍ਰਸ਼ਾਸਨ ਇਹਨਾਂ ਦੇ ਨਾਲ ਕਿਵੇਂ ਨਜਿੱਠੇਗਾ? ਕਿਉਂਕਿ ਆਪਾਂ ਸਾਲ ਦੋ ਹਜ਼ਾਰ ਵੀਹ ਦੀ ਗੱਲ ਕਰ ਲਈਏ ਤਾਂ ਅੱਜ ਵੀ ਮੈਨੂੰ ਉਹ ਦ੍ਰਿਸ਼ ਯਾਦ ਹੈ ਜਦੋਂ oxygen ਦਾ ਜਿਹੜਾ ਟਰੱਕ ਆਉਂਦਾ ਹੁੰਦਾ ਸੀ ਤਾਂ ਉਸ ਦੇ ਆਲੇ ਦੁਆਲੇ ਜਿਹੜਾ ਕਿ ਉਹ ਸੁਰੱਖਿਆ, ਸਖਤ ਸੁਰੱਖਿਆ ਘੇਰੇ ਦੇ ਵਿੱਚ ਉਹ ਲਿਆਂਦੀ ਜਾਂਦੀ ਸੀ। ਤਾਂ ਉਸ ਵਕਤ ਵੱਡੇ ਪੈਮਾਨੇ ਤੇ ਵੱਡੇ ਪੱਧਰ ਤੇ ਦੇਸ਼ ਭਰ ਦੇ ਵਿੱਚ ਜਿਹੜੀ oxygen ਦੀ ਉਹ ਘਾਟ ਵੀ ਸਾਹਮਣੇ ਆਈ ਸੀ। ਤਾਂ ਉਸ ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਇਸ ਖਬਰ ਤੋਂ ਬਾਅਦ, ਹਾਲਾਂਕਿ ਐਸਐਮਓ ਦੇ ਕਹਿਣ ਮੁਤਾਬਕ ਕਿ ਉਹਨਾਂ ਵੱਲੋਂ ਇਹ ਦੋਵੇਂ ਮਾਮਲੇ ਜਿਹੜੇ ਉਹ ਸਰਕਾਰਾਂ ਦੇ ਧਿਆਨ ਦੇ ਵਿੱਚ ਲਿਆਂਦੇ ਹੋਏ ਨੇ, ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਖਬਰ ਤੋਂ ਬਾਅਦ ਕਿੰਨੀ ਕੁ ਜਲਦੀ ਇਹਨਾਂ ਤੇ ਅਮਲ ਹੁੰਦਾ ਹੈ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।